ਅਸੀਂ ਵੇਖ ਲਿਆ ਅੰਦਰ ਜੋ ਕੁਝ ਵੇਖਿਆ
ਜੀ,
ਕਰ ਅਸੀਂ ਕੀ ਰਹੇ ਹਾਂ, ਸਰਕਾਰ ਪ੍ਰਚਾਰ ਕੀ ਰਹੀ ਹੈ, ਝੂਠ ਨੂੰ ਸੱਚ, ਸੱਚ ਨੂੰ ਝੂਠ।
ਹੂੰ
ਇੱਥੇ ਸਾਫ਼ ਹੈ, ਅੱਜ ਵੀ ਡੱਲੇਵਾਲ ਸਾਹਿਬ ਨੂੰ ਦਸ ਦਿਨ ਹੋ ਗਏ ਪਾਣੀ ਦੀ ਘੁੱਟ ਨਹੀਂ ਲੈਤੀ, ਤਾਂ ਪ੍ਰਸ਼ਾਸਨ ਸਾਡਾ ਜਾ ਕੇ ਕੋਰਟ 'ਚ ਇਹ ਕਹਿ ਰਿਹਾ ਕਿ ਡੱਲੇਵਾਲ ਆਪਦੀ ਮਰਜ਼ੀ ਦੇ ਨਾਲ ਹਸਪੀਟਲ ਦੇ ਵਿੱਚ ਦਾਖਲ ਹੋਇਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚੋਂ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਵੀ ਮਨ ਬਣਾ ਚੁੱਕੀ ਹੈ, ਬੀਜੇਪੀ ਵੀ ਸਰਕਾਰ ਮਨ ਬਣਾ ਚੁੱਕੀ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀਆਂ ਨੂੰ ਦੇਣੀਆਂ ਨੇ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਰੰਗਲਾ ਪੰਜਾਬ ਬਣਾ ਰਹੇ ਆ, ਕੀ ਗੱਲ ਤੁਸੀਂ ਬਣ ਨਹੀਂ ਦੇਣਾ ਜੀ?
ਮੇਰੇ ਨਾਲ ਬਹੁਤ ਸਾਡੇ ਸਤਿਕਾਰਯੋਗ ਆਗੂ ਸਤਨਾਮ ਵਹਿਰੂ, ਉਹਨਾਂ ਦੀ ਉਮਰ ਪਚਾਸੀ ਸਾਲ, ਜਿਹਨੂੰ ਇਹ ਕਹਿੰਦੇ ਜੀ ਸੱਠ ਸਾਲੇ ਦਾ ਤਾਂ ਅਸੀਂ ਕਿਰਾਇਆ ਵੀ ਮਾਫ ਕੀਤਾ ਹੈ, ਉਹਨਾਂ ਨੂੰ ਬੜੀਆਂ ਸਹੂਲਤਾਂ ਦਿੱਤੀਆਂ ਨੇ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਉਹਦੇ ਬੇਟੇ ਨੂੰ ਜੇਲ੍ਹ ਦੇ ਵਿੱਚ, ਸਾਡੇ ਨਾਲ ਸੀ।
ਹੂੰ ਜੀ,
ਤਾਂ ਮੈਨੂੰ ਲੱਗਦਾ ਰੰਗਲਾ ਪੰਜਾਬ ਦਿਸ ਰਿਹਾ ਬਜ਼ੁਰਗਾਂ ਨੂੰ, ਆਪੇ ਆਉਣ ਵਾਲੀ ਪੀੜ੍ਹੀ ਨੇ ਤਾਂ ਹਜੇ ਦੇਖਣਾ ਕਿਹੋ ਜਿਹਾ ਰੰਗਲਾ ਪੰਜਾਬ ਰਹੂਗਾ। ਜਿਹੜੇ ਡੱਲੇਵਾਲ ਸਾਹਿਬ ਦੇ ਜਾ ਕੇ ਉੱਥੇ ਟਰਾਲੀ ਦੇ ਵਿੱਚ ਗੋਡੇ ਹੱਥ ਲਾਉਂਦੇ ਹੁੰਦੇ ਸੀ, ਮੈਂ ਕਿਸਾਨਾਂ ਦਾ ਪੁੱਤ ਹਾਂ, ਅਸੀਂ ਤਾਂ ਮਜਬੂਰੀ ਆ ਸਾਡੀ ਨੌਕਰੀ ਕਰਨੀ, ਅਸੀਂ ਕਿਸਾਨਾਂ ਨਾਲ ਹੈ, ਤੇ ਉਹ ਬਜ਼ੁਰਗਾਂ ਨੂੰ ਚੱਕ ਚੱਕ ਲਾ ਕੇ ਪੱਗਾਂ ਪੈਰਾਂ 'ਚ ਰੋਲ ਕੇ ਚੱਕ ਰਹੇ ਸੀ ਉਹ ਜਿਹੜੇ ਕਿਸਾਨਾਂ ਦੇ ਪੁੱਤ ਹੈ। ਅਸਲ ਦੇ ਵਿੱਚ ਇਹਨਾਂ ਨੇ ਉਧਰਲਾ ਰੋਲ ਨਿਭਾਇਆ, ਕਿਸਾਨਾਂ ਦੇ ਪੁੱਤ ਵਾਲਾ ਰੋਲ ਨਿਭਾਇਆ ਨਹੀਂ ਕਿਸੇ ਨੇ। ਪਰ ਇੱਕ ਗੱਲ ਤੈਅ ਹੈ ਕਿ ਇਸ ਨੂੰ ਮੰਨਣਾ ਹੀ ਪੈਣਾ ਕਿ ਮੈਂ ਕੀਤੀ ਹੈ ਪ੍ਰੋਗਰਾਮ ਕਿ ਕੇਂਦਰ ਨੇ ਕੀਤਾ। ਤੁਸੀਂ ਕਹਿ ਰਹੇ ਸੀ ਇਹ ਮਸਲਾ ਕਿਸਾਨਾਂ ਦਾ ਹੈ, ਕੇਂਦਰ ਦੇ ਨਾਲ ਹੈ, ਭਾਈ ਤੁਸੀਂ ਲੱਤ ਕਿਉਂ ਫਸਾਉਂਦੇ ਹੋ? ਜਵਾਬ 'ਚ ਕਿਹਾ ਸੀ ਮੈਨੂੰ, ਕਹਿੰਦਾ ਸੋਚੋ ਵੀ ਨਾ ਕਿ ਅਸੀਂ ਕਿਸਾਨਾਂ ਤੇ ਹਮਲਾ ਕਰ ਦਿਆਂਗੇ।
ਹੂੰ
ਤਾਂ ਇਹਨਾਂ ਨੇ ਜਾਣਬੁੱਝ ਕੇ ਕੋਈ ਵੱਡਾ ਸੌਦਾ ਹੋਇਆ ਹੋਣਾ। ਟਰਾਲੀਆਂ, ਮੇਰੀ ਟਰਾਲੀ ਸੀ ਜਿਹੜੀ ਜਮ੍ਹਾਂ ਸਟੇਜ ਦੇ ਪਿੱਛੇ ਸੀਗੀ, ਅਸੀਂ ਉਹਦੇ ਮੀਟਿੰਗ ਦੇ ਵਿੱਚ ਗਏ ਆ, ਸਾਡੇ ਪੈਸੇ ਵੀ ਸੀਗੇ ਵਿੱਚ, ਲਗਭਗ ਉੱਥੇ ਮੋਰਚੇ ਦੇ ਜਿਹੜੇ ਪੈਣੇ ਸੀਗੇ ਸਾਰੇ, ਜਿਹੜੀ ਐਲ ਸੀ ਡੀਆਂ ਸੀ, ਕੈਮਰੇ ਸੀਗੇ, ਉਹਨੂੰ ਤੋੜ ਕੇ ਸਾਰਾ ਕੁਝ, ਇੱਥੋਂ ਤੱਕ ਮੇਰੇ ਬੂਟ ਬਾਟ ਜਿਹੜੇ ਲੀੜੇ ਲੂੜੇ ਵੀ ਸਾਰੇ ਖੰਡਿਆ ਕੇ ਕੋਈ ਹੱਥ ਨਹੀਂ ਆਇਆ ਪੈਸਿਆਂ ਦੇ ਵਿੱਚ।
ਜੀ, ਟਰਾਲੀਆਂ ਵੀ ਚੋਰੀ ਹੋਈਆਂ ਨੇ ਜੀ ਕਾਫੀ।
ਵੇਖੋ ਟਰਾਲੀਆਂ ਚੋਰੀਆਂ ਕਿਹਨੇ ਕੀਤੀਆਂ? ਐਮ ਐਲ ਏ ਨੇ ਕੀਤੀਆਂ ਨੇ, ਭਗਵੰਤ ਮਾਨ ਨੇ ਸਹਿ ਕਰਾਈਆਂ ਨੇ ਵੀ ਮੈਂ ਹਮਲਾ ਕਰਾਉਂਗਾ, ਤੁਸੀਂ ਚੱਕ ਲਓ, ਰੱਜ ਲਓ।
ਹੂੰ
ਇੱਥੇ ਅਸੀਂ ਗ੍ਰਿਫਤਾਰ ਕਰ ਲਏ ਸੀ, ਕਰ ਲੈਂਦੇ। ਕਿ ਟਰਾਲੀਆਂ ਇਕੱਲੀਆਂ ਭੱਜਣ ਲੱਗੀਆਂ ਸੀ, ਕਿ ਫਰੈਜਾਂ ਚੱਲਣ ਲੱਗੀਆਂ ਸੀ, ਕਿ ਸਾਡੇ ਉੱਥੇ ਜਿਹੜੇ ਲੰਗਰ ਸ਼੍ਰੋਮਣੀ ਕਮੇਟੀ ਦੇ ਗੁਰੂ ਘਰਾਂ ਦੇ ਚੱਲਦੇ ਸੀ ਉਹ ਕੁਛ ਕਰਨ ਲੱਗੇ ਸੀ? ਇਹ ਤਾਂ ਕਹਾਵਤ ਆ ਵੀ ਫਲਾਣੇ ਨੂੰ ਚੰਗਾ ਕਹਾਤਾ। ਮੈਨੂੰ ਲੱਗਦਾ ਵੀ ਜਮਾਂ ਸਿਰੇ ਤੇ ਜਾ ਕੇ ਸਾਰਿਆਂ ਨੂੰ ਚੰਗਾ ਕਹਾ ਕੇ ਆਓ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪੀਟਲ 'ਚ ਮਿਲ ਕੇ ਆਏ ਨੇ ਕਿਸਾਨ ਆਗੂ, ਸੋ ਕਾਕਾ ਸਿੰਘ ਕੋਟਲਾ, ਅਭਿਮਨਿਊ ਕੋਹਾੜ, ਹਰਦੋ ਝੰਡੇ ਜੀ ਉਹਨਾਂ ਨੂੰ ਮਿਲ ਕੇ ਆਏ ਨੇ। ਸੋ
ਦੂਜੀ ਵਾਰ ਜਿਹੜੀ ਉਦੋਂ ਵੀ ਜ਼ਿਆਦਾ ਸਖਤ।
ਕਾਕਾ ਸਿੰਘ ਕੋਟੜਾ ਜੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਕਾਕਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੋ ਜੀ, ਕਿਸ ਤਰ੍ਹਾਂ ਹੈ ਡੱਲੇਵਾਲ ਸਾਹਿਬ ਦੀ ਸਿਹਤ?
ਮੈਂ ਡੱਲੇਵਾਲ ਦੀ ਜਿਹੜੀ ਸਿਹਤ ਹੈ ਬਹੁਤ ਨਾਜ਼ੁਕ ਹੈ ਤਾਂ ਬੋਲ ਯੋਗ ਤਾਂ ਸਕਦੇ ਨਹੀਂਗੇ ਪਏ ਆ, ਤਾਂ ਜੇ ਦੇਖਾਂਗੇ ਤਾਂ ਬਹੁਤ ਨਾਜ਼ੁਕ ਹੈ।
ਜੀ, ਹੂੰ ਜੀ
ਤਾਂ ਉਹਨੂੰ ਅਸੀਂ ਅਪੀਲ ਕੀਤੀ ਅਸੀਂ, ਉਹਨਾਂ ਨੇ ਜਿਹੜੀ ਮੰਗ ਰੱਖੀ ਸੀ ਵੀ ਮੈਂ ਓਨਾ ਚਿਰ ਪਾਣੀ ਨਹੀਂ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਜੇਲ੍ਹਾਂ ਤੋਂ ਨਹੀਂ ਰਿਹਾ ਕਰਦੇ।
ਹੂੰ
ਤਾਂ ਉਹਨਾਂ ਦੀ ਸਥਿਤੀ ਨੂੰ ਵੇਖ ਕੇ ਰਿਪੋਰਟਾਂ ਹੋਣਗੀਆਂ ਡਾਕਟਰਾਂ ਦੀਆਂ, ਇਹਨਾਂ ਕੋਲ ਏਜੰਸੀਆਂ ਦੀਆਂ ਰਿਪੋਰਟਾਂ ਹੋਣਗੀਆਂ, ਉਹਦੇ ਮੁਤਾਬਕ ਜਿਹੜੀ ਸਰਕਾਰ ਹੈ ਪਿੱਛੇ ਹਟੀ ਆ, ਸਾਨੂੰ ਰਿਹਾ ਕੀਤਾ।
ਜੀ
ਇਹ ਤੇ ਅਗਲੇ ਐਕਸ਼ਨਾਂ ਵਾਸਤੇ, ਅਗਲੇ ਪ੍ਰੋਗਰਾਮ ਵਾਸਤੇ ਅਸੀਂ ਦੋਨੇ ਫੋਰਮ ਬੈਠ ਕੇ ਵਿਚਾਰ ਕਰਕੇ ਅਗਲਾ ਪ੍ਰੋਗਰਾਮ ਦੇਵਾਂਗੇ।
ਜੀ। ਕੀ ਲੱਗਦਾ ਜੀ, ਸਰਕਾਰ ਕਿਸਾਨਾਂ ਦੇ ਜਿਹੜੇ ਰੋਸ ਪ੍ਰਦਰਸ਼ਨ ਸੇ ਉਹਨਾਂ ਤੋਂ ਡਰੀ ਆ ਜਾਂ ਕੋਈ ਇਦਾਂ ਦੀ ਸਥਿਤੀ ਬਣ ਰਹੀ ਆ ਕਿ ਸਿਹਤ ਨਾਜ਼ੁਕ ਹੈ?
ਵੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਲੋਕਾਂ ਨੂੰ ਦੱਸਣਾ ਚਾਹੁੰਦਾ,
ਹੂੰ
ਅਸੀਂ ਵੇਖ ਲਿਆ ਅੰਦਰ ਜੋ ਕੁਝ ਵੇਖਿਆ
ਜੀ,
ਕਰ ਅਸੀਂ ਕੀ ਰਹੇ ਹਾਂ, ਸਰਕਾਰ ਪ੍ਰਚਾਰ ਕੀ ਰਹੀ ਹੈ, ਝੂਠ ਨੂੰ ਸੱਚ, ਸੱਚ ਨੂੰ ਝੂਠ, ਸਾਰਾ ਵੱਡਾ ਮੇਨ ਮੀਡੀਆ ਮੀਡੀਆ ਇਹਨਾਂ ਦਾ।
ਹੂੰ ਹੂੰ ਜੀ।
ਮੈਂ ਤਾਂ ਲੋਕਾਂ ਨੂੰ ਅਪੀਲ ਕਰੂੰ ਕਿ ਸਾਨੂੰ ਆਪਦੇ ਗਰਾਊਂਡ ਲੈਵਲ 'ਤੇ ਪੁਰਾਣੇ ਬਜ਼ੁਰਗ ਜਿਹੜੇ ਸੱਥ 'ਚ ਬੈਠ ਕੇ ਫੈਸਲਾ ਕਰਦੇ ਹੁੰਦੇ ਸੀ, ਉੱਥੇ ਆਉਣਾ ਪੈਣਾ।
ਹੂੰ
ਸੋਸ਼ਲ ਮੀਡੀਆ 'ਤੇ ਕੀ ਚੱਲ ਰਿਹਾ, ਮੀਡੀਆ ਵੱਡੇ ਚੈਨਲਾਂ 'ਤੇ ਕੀ ਚੱਲ ਰਿਹਾ, ਕੱਖ ਵੀ ਸੱਚਾਈ ਨਹੀਂ। ਇੱਥੇ ਸਾਫ਼ ਹੈ, ਅੱਜ ਵੀ ਡੱਲੇਵਾਲ ਸਾਹਿਬ ਨੂੰ ਦਸ ਦਿਨ ਹੋ ਗਏ ਪਾਣੀ ਦੀ ਘੁੱਟ ਨਹੀਂ ਲੈਤੀ, ਤਾਂ ਪ੍ਰਸ਼ਾਸਨ ਸਾਡਾ ਜਾ ਕੇ ਕੋਰਟ 'ਚ ਇਹ ਕਹਿ ਰਿਹਾ ਕਿ ਡੱਲੇਵਾਲ ਆਪਦੀ ਮਰਜ਼ੀ ਦੇ ਨਾਲ ਹਸਪੀਟਲ ਦੇ ਵਿੱਚ ਦਾਖਲ ਹੋਇਆ।
ਜੀ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚੋਂ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਵੀ ਮਨ ਬਣਾ ਚੁੱਕੀ ਹੈ, ਬੀਜੇਪੀ ਵੀ ਸਰਕਾਰ ਮਨ ਬਣਾ ਚੁੱਕੀ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਅੰਬਾਨੀਆਂ ਨੂੰ ਦੇਣੀਆਂ ਨੇ। ਹੁਣ ਇਹ ਲੋਕਾਂ ਨੇ ਫੈਸਲਾ ਕਰਨਾ ਕਿ ਇਹਨਾਂ ਜ਼ਾਲਮਾਂ ਤੋਂ, ਹਾਕਮਾਂ ਤੋਂ ਬਚਾਉਣੀਆਂ ਕਿ ਅਸੀਂ ਸੱਥਾਂ ਦੇ ਵਿੱਚ ਬੈਠ ਕੇ ਇੱਕ ਦੂਜੇ ਨੂੰ ਨਿੰਦ ਕੇ ਆਪਦੀ ਜ਼ਿੰਦਗੀ ਲੰਘਾਉਣੀ ਹੈ। ਤਾਂ ਹੁਣ
ਭਗਵੰਤ ਜੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਰੰਗਲਾ ਪੰਜਾਬ ਬਣਾ ਰਹੇ ਆ, ਕੀ ਗੱਲ ਤੁਸੀਂ ਬਣ ਨਹੀਂ ਦੇਣਾ ਜੀ?
ਵਾਕਿਆ ਹੀ ਠੀਕ ਹੈ ਤੁਹਾਡੀ ਗੱਲ।
ਹੂੰ
ਮੇਰੇ ਨਾਲ ਬਹੁਤ ਸਾਡੇ ਸਤਿਕਾਰਯੋਗ ਆਗੂ ਸਤਨਾਮ ਵਹਿਰੂ, ਉਹਨਾਂ ਦੀ ਉਮਰ ਪਚਾਸੀ ਸਾਲ, ਜਿਹਨੂੰ ਇਹ ਕਹਿੰਦੇ ਜੀ ਸੱਠ ਸਾਲੇ ਦਾ ਤਾਂ ਅਸੀਂ ਕਿਰਾਇਆ ਵੀ ਮਾਫ ਕੀਤਾ, ਉਹਨਾਂ ਨੂੰ ਬੜੀਆਂ ਸਹੂਲਤਾਂ ਦਿੱਤੀਆਂ ਨੇ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਉਹਦੇ ਬੇਟੇ ਨੂੰ ਜੇਲ੍ਹ ਦੇ ਵਿੱਚ, ਸਾਡੇ ਨਾਲ ਸੀਗਾ।
ਹੂੰ ਜੀ, ਅੱਛਾ ਜੀ।
ਪਚਾਸੀ ਪਚਾਸੀ ਸਾਲ ਦਿਆਂ ਨੂੰ ਮਿਲਣ ਨਾ ਦੇਣਾ, ਬਾਹਰ ਨਾ ਉੱਠਣ ਦੇਣਾ, ਨਹੀਂ ਜੀ ਬਾਹਰੋਂ ਤਾਂ ਹਦਾਇਤਾਂ ਨੇ, ਤੁਸੀਂ ਇੱਕ ਜਣੇ ਨੂੰ ਮਿਲਾ ਸਕਦੇ ਹੋ, ਉਹ ਵੀ ਬਾਹਰਲਾ ਗੱਲ ਨਹੀਂ ਕਰ ਸਕਦਾ, ਨੇੜੇ ਨਹੀਂ ਆ ਸਕਦਾ। ਤਾਂ ਮੈਨੂੰ ਲੱਗਦਾ ਰੰਗਲਾ ਪੰਜਾਬ ਦਿਸ ਰਿਹਾ ਬਜ਼ੁਰਗਾਂ ਨੂੰ, ਆਪੇ ਆਉਣ ਵਾਲੀ ਪੀੜ੍ਹੀ ਨੇ ਤਾਂ ਹਜੇ ਦੇਖਣਾ ਕਿਹੋ ਜਿਹਾ ਰੰਗਲਾ ਪੰਜਾਬ ਰਹੂਗਾ, ਪਰ ਜਿਹੜੇ ਸਾਡੇ ਬਜ਼ੁਰਗਾਂ ਨੇ ਇੱਥੋਂ ਤੱਕ ਆਪਾਂ ਨੂੰ ਦੂਜੀ ਤੀਜੀ ਪੀੜ੍ਹੀ 'ਚ ਲੈ ਕੇ ਆਂਦਾ, ਉਹ ਅੱਖੀਂ ਦੇਖ ਰਹੇ ਨੇ ਕਿ ਆਹ ਰੰਗਲਾ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਦਿਖਾ ਰਿਹਾ।
ਹੂੰ
ਤਾਂ ਮੈਨੂੰ ਨਹੀਂ ਲੱਗਦਾ ਕਿ ਸਰਕਾਰਾਂ ਕਿਤੇ ਕੋਈ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਲਈ ਸੋਚ ਲੈਣਗੀਆਂ। ਇਹ ਤਾਂ ਹੁਣ ਲੋਕਾਂ ਨੂੰ ਫੈਸਲੇ ਕਰਨੇ ਪੈਣਗੇ ਕਿ ਸੱਚਾਈ ਤੇ ਚੱਲਣਾ ਕਿ ਜਾਂ ਪ੍ਰਚਾਰ 'ਚ ਮੀਡੀਆ ਰਾਹੀਂ ਅਸੀਂ ਇਹ ਬਦਲਣਾ ਕਿ ਫਲਾਨੀ ਸਰਕਾਰ ਬਦਲੀ, ਫਲਾਨੀ ਬਦਲੀ, ਫਲਾਨੀ ਬਦਲੀ। ਮੈਨੂੰ ਨਹੀਂ ਲੱਗਦਾ ਉਰੇ ਦਿਸਦਾ। ਆਹ ਦਸ ਦਿਨਾਂ ਦੇ ਵਿੱਚ ਸਾਰੀ ਸੱਚਾਈ ਮੂਹਰੇ ਆ ਗਈ ਹੈ। ਜਿਹੜੇ ਡੱਲੇਵਾਲ ਸਾਹਿਬ ਦੇ ਜਾ ਕੇ ਉੱਥੇ ਟਰਾਲੀ ਦੇ ਵਿੱਚ ਗੋਡੇ ਹੱਥ ਲਾਉਂਦੇ ਹੁੰਦੇ ਸੀ, ਮੈਂ ਕਿਸਾਨਾਂ ਦਾ ਪੁੱਤ ਹਾਂ, ਅਸੀਂ ਤਾਂ ਮਜਬੂਰੀ ਆ ਸਾਡੀ ਨੌਕਰੀ ਕਰਨੀ, ਅਸੀਂ ਕਿਸਾਨਾਂ ਨਾਲ ਹੈ। ਤੇ ਉਹ ਬਜ਼ੁਰਗਾਂ ਨੂੰ ਚੱਕ ਚੱਕ ਲਾ ਕੇ ਪੱਗਾਂ ਪੈਰਾਂ 'ਚ ਰੋਲ ਕੇ ਚੱਕ ਰਹੇ ਸੀ ਉਹ ਜਿਹੜੇ ਕਿਸਾਨਾਂ ਦੇ ਪੁੱਤ ਹੈ। ਅਸਲ ਦੇ ਵਿੱਚ ਇਹਨਾਂ ਨੇ ਉੱਧਰਲਾ ਰੋਲ ਨਿਭਾਇਆ, ਕਿਸਾਨਾਂ ਦੇ ਪੁੱਤ ਵਾਲਾ ਰੋਲ ਨਿਭਾਇਆ ਨਹੀਂ ਕਿਸੇ ਨੇ। ਇਹ ਸਾਡੇ ਬਹੁਤ ਉੱਥੇ ਆਗੂ ਬੈਠੇ ਨੇ, ਬਹੁਤ ਬਜ਼ੁਰਗ ਨੇ ਜਿਹੜੇ ਘੜੀਸ ਕੇ ਲੈ ਕੇ ਗਏ ਨੇ। ਤਾਂ ਇਸ ਹਾਲਾਤਾਂ ਦੇ ਵਿੱਚੋਂ ਮੁੱਖ ਮੰਤਰੀ ਨੇ ਹਜੇ ਤੱਕ ਹੁਣ ਸਵਾਲ ਇਹ ਬਣੂਗਾ, ਅਸੀਂ ਕਰਾਂਗੇ ਫੋਰਮਾਂ ਦੀਆਂ ਮੀਟਿੰਗਾਂ, ਲੋਕਾਂ ਦੀਆਂ ਰਿਪੋਰਟਾਂ ਲਵਾਂਗੇ। ਹਜੇ ਤੱਕ ਸਾਨੂੰ ਪੂਰੀ ਪਿਛਲੀ ਜਾਣਕਾਰੀ ਨਹੀਂ ਕੀ ਹੋਇਆ, ਕਿੰਨੇ ਰਿਹਾ ਹੋਇਆ, ਕਿੰਨਾ ਸਮਾਨ ਤੋੜਿਆ, ਕਿਹਨੇ ਤੋੜਿਆ, ਕੀ ਕਰਿਆ, ਇਹ ਜਾਣਕਾਰੀਆਂ ਇਕੱਠੀਆਂ ਕਰਾਂਗੇ। ਪਰ ਇੱਕ ਗੱਲ ਤੈਅ ਆ ਕਿ ਇਸ ਨੂੰ ਮੰਨਣਾ ਹੀ ਪੈਣਾ ਕਿ ਮੈਂ ਕੀਤੀ ਹੈ ਪ੍ਰੋਗਰਾਮ ਕਿ ਕੇਂਦਰ ਨੇ ਕੀਤਾ, ਕਿ ਉਹਦੇ ਨਾਲ ਤਾਂ ਸਾਡੀ ਟੱਕਰ ਲੱਗੀ ਹੋਈ ਹੈ ਇਹਦੇ ਨਾਲ ਨਹੀਂ ਸੀਗੀ।
ਜੀ,
ਇਹਨੇ ਵਿੱਚ ਆ ਕੇ ਅਸੀਂ ਮੰਤਰੀ ਨੂੰ ਕਿਹਾ, ਮੈਂ ਇਹ ਸਵਾਲ ਕਿ ਸਾਨੂੰ ਲੱਗ ਰਿਹਾ ਵੀ ਤੁਸੀਂ ਸ਼ੰਭੂ ਖਨੌਰੀ ਫੋਰਸ ਭੇਜਤੀ, ਤੁਸੀਂ ਕਹਿ ਰਹੇ ਸੀ ਇਹ ਮਸਲਾ ਕਿਸਾਨਾਂ ਦਾ ਹੈ, ਕੇਂਦਰ ਦੇ ਨਾਲ ਹੈ, ਭਾਈ ਤੁਸੀਂ ਲੱਤ ਕਿਉਂ ਫਸਾਉਂਦੇ ਹੋ? ਜਵਾਬ 'ਚ ਕਿਹਾ ਸੀ ਮੈਨੂੰ, ਕਹਿੰਦਾ ਸੋਚੋ ਵੀ ਨਾ ਕਿ ਅਸੀਂ ਕਿਸਾਨਾਂ ਤੇ ਹਮਲਾ ਕਰ ਦਿਆਂਗੇ। ਤਾਂ ਇਹਨਾਂ ਨੇ ਜਾਣਬੁੱਝ ਕੇ ਕੋਈ ਵੱਡਾ ਸੌਦਾ ਹੋਇਆ ਹੋਣਾ, ਵੱਡੇ ਸੌਦੇ ਦੇ ਤਹਿਤ ਇਹ ਗੱਲ ਆਈ ਹੋਣੀ ਹੈ, ਇਹ ਗੱਲ ਸਾਹਮਣੇ ਆ ਜੂਗੀ ਨਿਕਲ ਕੇ। ਪਰ ਅਸੀਂ ਲੋਕਾਂ ਦੀ ਤਾਕਤ ਦੇ ਨਾਲ ਇਹ ਗੱਲਾਂ ਜ਼ਰੂਰ ਨੰਗਾ ਕਰ ਲਾਂਗੇ ਕਿ ਜਿਹੜਾ ਸਾਡੇ ਤੇ ਹਮਲਾ ਕਿਹਨੇ ਕਰਾਇਆ, ਕਿਹਨੇ ਕਰਿਆ, ਕਿਉਂ ਕਰਿਆ, ਇਹ ਸਾਰੀਆਂ ਗੱਲਾਂ ਲੋਕਾਂ ਦੀਆਂ ਸੱਥਾਂ 'ਚ ਲੈ ਕੇ ਜਾ।
ਨੁਕਸਾਨ ਕਿੰਨਾ ਕੁ ਹੋ ਗਿਆ ਜੀ ਮੋਰਚੇ ਦਾ?
ਮੈਨੂੰ ਪੂਰੀ ਜਾਣਕਾਰੀ ਨਹੀਂ, ਪਰ ਜਿੰਨਾ ਕੁਝ ਉੱਥੇ ਪਿੰਡ ਵਸਿਆ ਹੋਇਆ ਸੀਗਾ, ਜਿੰਨਾ ਆਪਾਂ ਦੇਖਦੇ ਸੱਤ ਸੱਤ ਦਸ ਦਸ ਲੱਖ ਦੀਆਂ ਟਰਾਲੀਆਂ ਇੱਕ ਇੱਕ ਪਿੰਡ ਨੇ ਬਣਾਈਆਂ ਸੀਗੀਆਂ, ਉਹ ਸਾਰੀਆਂ ਨਸ਼ਟ ਕਰਤੀਆਂ। ਜਿਹੜੇ ਉਹਦੇ ਵਿੱਚ ਫਰਿੱਜ, ਕੂਲਰ, ਐਰਾ ਵਗੈਰਾ, ਗੱਦਾ, ਸਾਰਾ ਸਮਾਨ ਚੋਰੀ ਹੋਇਆ। ਤਾਂ ਖੁਦ ਸਾਡੀਆਂ ਦੋ ਟਰਾਲੀਆਂ, ਮੇਰੀ ਟਰਾਲੀ ਸੀ ਜਿਹੜੀ ਜਮ੍ਹਾਂ ਸਟੇਜ ਦੇ ਪਿੱਛੇ ਸੀਗੀ, ਅਸੀਂ ਉਹਦੇ ਮੀਟਿੰਗ ਦੇ ਵਿੱਚ ਗਏ ਆ, ਸਾਡੇ ਪੈਸੇ ਵੀ ਸੀਗੇ ਵਿੱਚ ਲਗਭਗ ਉੱਥੇ ਮੋਰਚੇ ਦੇ ਜਿਹੜੇ ਪੈਣੇ ਸੀਗੇ ਸਾਰੇ, ਜਿਹੜੀ ਐਲ ਸੀ ਡੀਆਂ ਸੀ, ਕੈਮਰੇ ਸੀਗੇ, ਉਹਨੂੰ ਤੋੜ ਕੇ ਸਾਰਾ ਕੁਛ, ਇੱਥੋਂ ਤੱਕ ਮੇਰੇ ਬੂਟ ਬਾਟ ਜਿਹੜੇ ਲੀੜੇ ਲੂੜੇ ਵੀ ਸਾਰੇ ਖੰਡਿਆ ਕੇ ਕੋਈ ਹੱਥ ਨਹੀਂ ਆਇਆ। ਤਾਂ ਇਹ ਉਹ ਵੱਡਾ ਹੋ ਨੁਕਸਾਨ ਦੇ ਅੰਕੜੇ ਤਾਂ ਹਜੇ ਲਾਵਾਂਗੇ ਜਾ ਕੇ ਕਿ ਕਿੰਨੇ ਪੈਸਿਆਂ ਦੇ।
ਟਰਾਲੀਆਂ ਵੀ ਚੋਰੀ ਹੋਈਆਂ ਨੇ ਜੀ ਕਾਫੀ।
ਵੇਖੋ, ਟਰਾਲੀਆਂ ਚੋਰੀਆਂ ਕਿਹਨੇ ਕੀਤੀਆਂ? ਐਮ ਐਲ ਏ ਨੇ ਕੀਤੀਆਂ ਨੇ, ਭਗਵੰਤ ਮਾਨ ਨੇ ਸਹਿ ਨਾ ਕਰਾਈਆਂ ਨੇ ਵੀ ਮੈਂ ਹਮਲਾ ਕਰਾਊਂਗਾ, ਤੁਸੀਂ ਚੱਕ ਲਓ, ਰੱਜ ਲਓ। ਮੈਨੂੰ ਲੱਗਦਾ ਕਿ ਇਤਿਹਾਸ ਦੇ ਵਿੱਚ ਸਾਡੀ ਕੌਮ ਦੇ ਵਿੱਚ ਨਹੀਂ ਕਿਉਂ ਲਿਖਿਆ ਇਹ, ਅਸੀਂ ਦੇਖੀ ਜਾ ਰਹੇ ਹਾਂ ਪਰ ਇਕੱਠੇ ਨਹੀਂ ਕਰ ਰਹੇ। ਵੱਖ-ਵੱਖ ਹਮਲੇ ਹੋਏ, ਚਾਹੇ ਸਾਡੇ ਧਰਮ ਤੇ ਹੋਵੇ, ਚਾਹੇ ਸਾਡੀ ਕਿਸਾਨੀ ਤੇ ਹੋਵੇ, ਚਾਹੇ ਸਾਡੇ ਮਜ਼ਦੂਰ ਤੇ, ਅਸੀਂ ਇਹਨੂੰ ਵੰਡ ਕੇ ਟਾਈਮ ਟਪਾ ਰਹੇ ਹਾਂ। ਚੁਰਾਸੀ ਦੇ ਵਿੱਚ ਦੇਖਿਆ, ਚਲੋ ਮਾਰਨਾ ਵੱਖਰੀ ਗੱਲ, ਮਾਰ ਕੇ ਘਰ ਲੁੱਟਣਾ, ਇੱਥੇ ਅਸੀਂ ਗ੍ਰਿਫਤਾਰ ਕਰ ਲਏ ਸੀ, ਕਰ ਲੈਂਦੇ। ਕਿ ਟਰਾਲੀਆਂ ਇਕੱਲੀਆਂ ਭੱਜਣ ਲੱਗੀਆਂ ਸੀ, ਕਿ ਫਰੈਜਾਂ ਚੱਲਣ ਲੱਗੀਆਂ ਸੀ, ਕਿ ਸਾਡੇ ਉੱਥੇ ਜਿਹੜੇ ਲੰਗਰ ਸ਼੍ਰੋਮਣੀ ਕਮੇਟੀ ਦੇ ਗੁਰੂ ਘਰਾਂ ਦੇ ਚੱਲਦੇ ਸੀ ਉਹ ਕੁਛ ਕਰਨ ਲੱਗੇ ਸੀ? ਤਾਂ ਉਹ ਸਾਰਾ ਕੁਛ ਇਹਨਾਂ ਨੇ ਵੱਡੀ ਵਿਉਂਤਬੰਦੀ ਦੇ ਨਾਲ ਕੀਤਾ। ਤਾਂ ਇਹ ਪ੍ਰਮਾਤਮਾ ਵੇਖਦਾ ਇਹਨਾਂ ਨੂੰ। ਜਿੰਨੇ ਅੱਗੇ ਕ ਆਪਾਂ ਦੇਖੇ ਆ, ਕਿ ਜਿਹੜਿਆਂ ਨੇ ਗਲਤ ਸੌਹਾਂ ਖਾਧੀਆਂ, ਭਾਵੇਂ ਉਹ ਕੈਪਟਨ ਮੁੱਖ ਮੰਤਰੀ ਹੋਵੇ, ਸਾਡੀ ਕਿਸਾਨੀ ਨਾਲ ਉਹਨੇ ਸਹੁੰ ਖਾਧੀ ਕਿ ਕਰਜ਼ਾ ਮਾਫ ਕਰਾਂਗੇ, ਅੱਜ ਉਹਦੀ ਪੋਜੀਸ਼ਨ ਕੀ ਹੈ? ਜਿਹੜੇ ਜਿਹੜਿਆਂ ਨੇ ਕੀਤਾ, ਚਾਹੇ ਉਹ ਸੁਖਬੀਰ ਬਾਦਲ ਹੋਵੇ, ਚਾਹੇ ਹੁਣ ਉਦੋਂ ਤਾਂ ਇਹ ਤਾਂ ਬਾਹਰ ਸਾਰਾ ਲੰਘ ਗਏ, ਇਹ ਤਾਂ ਕਹਾਵਤ ਆ ਵੀ ਫਲਾਣੇ ਨੂੰ ਚੰਗਾ ਕਹਾਤਾ। ਮੈਨੂੰ ਲੱਗਦਾ ਵੀ ਜਮਾਂ ਸਿਰੇ ਤੇ ਜਾ ਕੇ ਸਾਰਿਆਂ ਨੂੰ ਚੰਗਾ ਕਹਾ ਕੇ ਆਓ।
ਹੂੰ ਬਹੁਤ ਸਾਰੇ ਸਵਾਲ ਇਹ ਵੀ ਉੱਠ ਰਹੇ ਨੇ ਜੀ ਕਿ ਭਗਵੰਤ ਮਾਨ ਨੇ ਉਹ ਮੋਰਚਾ ਲਵਾਇਆ, ਭਗਵੰਤ ਮਾਨ ਨੇ ਚੁਕਾਤਾ, ਫਿਕਸ ਮੈਚ ਹੈ ਜੀ। ਇੱਕ ਨਿੱਜੀ ਚੈਨਲ ਤੇ ਕਾਦੀਆਂ ਸਾਹਿਬ ਨੇ ਵੀ ਸੰਖੇ ਜ਼ਾਹਿਰ ਕੀਤੇ ਨੇ ਜੀ।
ਵੇਖੋ, ਵਧੀਆ ਗੱਲ ਹੈ ਜਿਹੜਿਆਂ ਨੇ ਮੋਰਚੇ ਦੇ ਵਿੱਚ ਜਿਹਨੇ ਹੱਡੀ ਹੰਢਾਇਆ ਨਾ, ਇਹ ਕਹਿ ਦੇਣਾ ਬੜਾ ਕੁਝ ਕਿਹਾ ਸੀ। ਬੀਜੇਪੀ ਨੇ ਛੇ ਮਹੀਨੇ ਬੀਜੇਪੀ ਨੇ ਪ੍ਰਚਾਰਿਆ ਕਿ ਇਹ ਕਾਂਗਰਸ ਨੇ ਮੋਰਚਾ ਲਵਾਇਆ, ਇਹ ਆਮ ਆਦਮੀ ਪਾਰਟੀ ਦੀ ਸਹਿ ਹੈ, ਇਹ ਤਾਂ ਆਰਐਸਐਸ ਨੇ ਲਾਇਆ, ਇਹ ਤਾਂ ਟਿਕੈਤ ਵਰਗੇ ਬੋਲ ਕੇ ਗਏ ਨੇ। ਤਾਂ ਉਹ ਹਕੀਕਤ ਹੈ, ਸੱਚਾਈ ਆਜੂ ਸਾਹਮਣੇ ਕਿ ਕਿਹਦੇ ਨਾਲ ਮਿਲਿਆ, ਕਿਹਨੇ ਲਾਇਆ। ਅਸਲ ਦੇ ਵਿੱਚ ਇੱਕ ਸੱਚਾਈ ਆਊਗੀ ਸਾਹਮਣੇ ਕਿ ਇਸ ਮੋਰਚੇ ਦਾ ਬਾਹਰ ਰਹਿ ਕੇ ਮੁੱਲ ਕਿਹਨੇ ਵੱਟਿਆ, ਉਹ ਸਾਹਮਣੇ ਆ।
ਸੰਧਵਾਂ ਸਾਹਿਬ ਕਹਿੰਦੇ ਜੀ ਵੱਡਾ ਨੁਕਸਾਨ ਹੋ ਰਿਹਾ ਸੀਗਾ, ਰੋਡ ਜਾਮ ਸੀਗੇ, ਪੰਜਾਬ ਘਾਟੇ 'ਚ ਜਾ ਰਿਹਾ ਸੀ।
ਚਲੋ ਹੁਣ ਤਾਂ ਖੁੱਲ ਗਿਆ, ਇੱਕ ਮਹੀਨੇ ਦਾ ਬਜਟ ਵੇਖ ਲੈਣ ਲੋਕਾਂ ਨੂੰ ਕਿੰਨੀ ਕੁ ਤੰਗੀ ਚੋਂ ਕੱਢਦੇ ਆ, ਕਿੰਨੀ ਕੁ ਪੰਜਾਬ ਦੀ ਰਾਖੀ ਕਰਦੇ ਆ।
ਹੂੰ
ਅਸੀਂ ਅੰਦਰ ਇੰਨਾ ਕੁ ਤਾਂ ਜ਼ਰੂਰ ਪੜ੍ਹ ਲਿਆ ਕਿ ਜਿਹੜੀ ਇਹਨਾਂ ਦੀ ਐਮਪੀਆਂ ਦੀਆਂ ਤਨਖਾਹਾਂ ਹੈ ਸਵਾ ਲੱਖ ਦੀ ਕਰਤੀ।
ਹੂੰ
ਜਿਹੜਾ ਇਹਨਾਂ ਕੋਲੇ ਪੈਸਾ ਆ ਗਿਆ ਮੈਨੂੰ ਲੱਗਦਾ ਰੋਡ ਖੋਲ੍ਹਣ ਨਾਲ, ਉੱਨੀ ਨੂੰ ਹਮਲਾ ਕੀਤਾ, ਦਸ ਕੁ ਦਿਨਾਂ ਦੇ ਵਿੱਚ ਇਹਨਾਂ ਕੋਲੇ ਪੈਸਾ ਜਿਹੜਾ ਖਜ਼ਾਨੇ ਦੇ ਵਿੱਚ ਬਹੁਤ ਵਗ ਗਿਆ।
ਹੂੰ
ਤਾਂ ਪੰਜਾਬ ਦਾ ਵੀ ਉਹ ਹੋਇਆ ਆਪਣਾ ਬਿੱਲ ਪੇਸ਼ ਹੋਇਆ ਜਿਹੜਾ ਮਾਰਚ ਬਜਟ, ਤਾਂ ਇਹਦੇ ਵਿੱਚੋਂ ਵੀ ਪਤਾ ਲੱਗ ਜੂਗਾ ਕਿੰਨੇ ਕੁ ਨਫੇ ਦੇ ਵਿੱਚ ਚੱਲਦੇ ਆ। ਜਿਹੜੇ ਵਾਅਦੇ ਕਰਨੇ ਸੌਖੇ ਬਹੁਤ ਹੁੰਦੇ ਨੇ, ਅਮਲ ਦੇ ਵਿੱਚ ਲਾਗੂ ਕਰਨੇ ਬਹੁਤ ਔਖੇ ਆ। ਤਾਂ ਮੈਨੂੰ ਲੱਗਦਾ ਕਿ ਅੱਗੇ ਤਾਂ ਸਾਡੀਆਂ ਭੈਣਾਂ ਹੀ ਇਕੱਲੀਆਂ ਤਿਆਰ ਬੈਠੀਆਂ ਸੀ ਕਿ ਸਾਡਾ ਗਿਆਰਾਂ ਸੌ ਕਹਿ ਕੇ ਮੁੱਕਰ ਗਏ ਆ, ਤੇ ਆ ਕਿਸਾਨਾਂ ਨੂੰ ਕੁੱਟ ਕੇ ਜਿਹੜਾ ਹੋਇਆ, ਸਾਡੀ ਜਿਹੜੀ ਲੋਕਾਂ ਦੀ ਕਿਰਤੀ ਲੋਕਾਂ ਦੀ ਜਿਹੜੀ ਜੱਫੀ ਆ ਇਹਨਾਂ ਨੇ ਹੋਰ ਗੂੜੀ ਕੀਤੀ ਆ। ਇਹਦਾ ਜਿਹੜਾ ਆਉਣ ਵਾਲਾ ਸਮਾਂ ਉਹ ਸਾਰਾ ਕੁਝ ਦੱਸ।
ਬਹੁਤ ਲੋਕਾਂ ਨੇ ਲੱਡੂ ਵੀ ਵੰਡੇ ਨੇ ਜੀ ਅੰਬਾਲੇ ਦੇ ਵਿੱਚ।
ਵੇਖੋ ਸਿਆਣੇ ਕਹਿੰਦੇ ਹੁੰਦੇ ਨੇ, ਮੈਨੂੰ ਤਾਂ ਇੱਕ ਗੱਲ ਸਾਫ਼ ਆ ਜਾਂਦੀ ਹੈ ਬਜ਼ੁਰਗਾਂ ਦੀ ਵੀ ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਮਾੜਾ ਵੀ ਨਾ ਕਰੋ, ਤੇ ਜੇ ਨਹੀਂ ਤੁਸੀਂ ਕੁਝ ਕਰ ਸਕਦੇ, ਇੱਕ ਕਹਾਵਤ ਆਪਣੀ ਪੰਜਾਬੀ ਦੀ ਵੀ ਨਹੀਂ ਰੋ ਸਕਦੇ ਤਾਂ ਰੋਂਦੇ ਵਰਗਾ ਮੂੰਹ ਕਰ ਲਓ। ਪਰ ਜਿਹੜਿਆਂ ਦੇ ਇਹ ਸ਼ਬਦ ਮੂੰਹੋਂ ਨਿਕਲੇ ਨੇ ਲੱਡੂ ਵੰਡਣ ਵਾਲੇ, ਇਹ ਪਰਮਾਤਮਾ ਵੇਖਦਾ, ਮਹਾਰਾਜ ਦੇਖਦਾ ਸਾਰਾ ਕੁਝ ਕਰਦਾ।
ਜੀ ਧੰਨਵਾਦ ਜੀ। ਹਾਂਜੀ, ਇਹ ਸਨ ਕਾਕਾ ਸਿੰਘ ਕੋਟੜਾ ਜੀ। ਇਹ ਕਹਿੰਦੇ ਨੇ ਕਿ ਸਰਾਸਰ ਧੱਕਾ ਕੀਤਾ ਏ, ਵੱਡਾ ਨੁਕਸਾਨ ਹੋਏ ਨੇ। ਸੋ ਹੋਰ ਵੀ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।